ਝਵਾਲਾ ਲਿਖਿਆ ਆ ਤੇ ਉਹਨਾਂ ਦਾ ਤਪ ਸਥਾਨ ਆ ਤੇ ਦਰਸ਼ਨ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਹਾਂ ਗੁਰਦੁਆਰਾ ਝਵਾਲਾ ਸਾਹਿਬ, ਇਹ ਮਾਲਪੁਰ ਕੋਲ ਗੁਰਦੁਆਰਾ ਸਾਹਿਬ। ਤੇ ਤੁਹਾਨੂੰ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ। ਤੇ ਵੀਡੀਓ ਨਾਲ ਦੇ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੇ ਵੀਡੀਓ ਵਧੀਆ ਲੱਗੀ। ਤੇ ਇੱਧਰ ਹੈਗਾ ਸਰੋਵਰ ਸਾਹਿਬ ਤੇ ਤੁਹਾਨੂੰ ਦਰਸ਼ਨ ਕਰਾਉਣੇ ਸਰੋਵਰ ਸਾਹਿਬ ਦੇ। ਸਰੋਵਰ ਨਾ ਲੋ ਜੀ, ਦਰਸ਼ਨ ਕਰੋ। ਇਹ ਪਹਿਲਾਂ ਕਹਿੰਦੇ ਕੱਚਾ ਹੁੰਦਾ ਸੀ। ਇਹ ਦੇਖੋ ਸਰੋਵਰ ਸਾਹਿਬ, ਇੱਧਰ ਵੀ ਦਰਸ਼ਨ ਕਰ ਸਕਦੇ ਆ। ਤੇ ਹੂੰ ਤੇ ਇੱਧਰ ਖੂਹ ਆ, ਦੇਖੋ, ਦੇਖ ਸਕਦੇ ਤੁਸੀਂ, ਬਹੁਤ ਪੁਰਾਣਾ ਖੂਹ ਆ ਇਹੋ। ਤੇ ਇੱਧਰ ਅੰਦਰ ਜਾ ਕੇ ਨਾ ਦਰਸ਼ਨ ਕਰਾਉਣੇ ਗੁਰਦੁਆਰਾ ਸਾਹਿਬ ਦੇ। ਹੂੰ ਤੇ ਵੀਡੀਓ ਨਾਲ ਤੇ ਬਣੇ ਰਹੀਓ ਤੇ ਅੰਦਰ ਚੱਲਦੇ ਆ।
ਚੱਲ ਚੱਲਣਾ ਖੋਲ।
ਤੇ ਅੰਦਰ ਖੋਲ ਲੈਣੇ ਆ, ਬਾਬੇ ਨੂੰ ਕਿਹੜਾ ਕਹਿਣਾ ਨਾ ਖੋਲੋ ਇੱਥੇ। ਹੋਰ ਬਹੁਤ ਜਗ੍ਹਾ ਆ, ਉੱਥੇ ਖੋਲ ਲੈਣੇ। ਲਓ ਜੀ, ਹੁਣ ਅਸੀਂ ਉੱਪਰ ਦਰਸ਼ਨ ਕਰਨ ਚੱਲੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਵੀਡੀਓ ਹੈ।
ਇੱਥੇ ਨਾ ਸੰਤ ਹੁੰਦੇ ਸੀਗੇ, ਉਹ ਗਿਟਾਰ ਵਜਾਉਂਦੇ ਹੁੰਦੇ ਸੀ।
ਅੱਛਾ, ਲਓ ਜੀ, ਗੁਰਦੁਆਰਾ ਸਾਹਿਬ ਇਸ ਤਰ੍ਹਾਂ ਬਣਿਆ ਹੈ।
ਇਹ ਦਰਬਾਰ ਸਾਹਿਬ
ਤੇ ਲਓ ਜੀ, ਇੱਧਰ ਦਰਬਾਰ ਸਾਹਿਬ ਹੈ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰੋ। ਲਓ ਜੀ, ਇਹ ਸੰਤ ਹੁੰਦੇ ਸੀ ਪਹਿਲਾਂ ਇੱਥੇ ਨਾ, ਤੇ ਇਹ ਕਹਿੰਦੇ
ਥੱਲੇ ਇਹਨਾਂ ਦੀ ਉਹ
ਗਿਟਾਰ ਵਜਾਉਂਦੇ ਹੁੰਦੇ ਸੀ। ਬਾਕੀ ਥੱਲੇ ਜਾ ਕੇ ਦੇਖਦੇ ਹਾਂ। ਤੇ ਇਹ ਗੁਰੂ ਮਹਾਰਾਜ ਹੈਂ।
ਇੱਥੇ ਤਪੱਸਿਆ ਕੀਤੀ ਉਹਨਾਂ ਨੇ, ਤਪੱਸਿਆ ਕੀਤੀ ਇਹਨਾਂ ਨੇ ਇੱਥੇ
ਹੂੰ
ਥੋੜ੍ਹਾ ਥੋੜ੍ਹਾ ਬਣਾਇਆ।
ਤਪ ਸਥਾਨ ਆ ਜੀ ਇਹਨਾਂ ਦਾ, ਪਰ ਬਾਹਰ ਲਿਖਿਆ ਸੀ ਨਾਮ।
ਹਾਂ, ਸੰਤ ਚ। ਆਹੋ,
ਦਰਸ਼ਨ।
ਗਿਟਾਰ।
ਇਹ ਜੀ ਇਹ ਸੀ ਉਹ ਸੰਤ ਪਰਮਾਨੰਦ ਹਨਾ, ਸਵਾਮੀ ਪੂਰਨ ਚੰਦ ਜੀ ਪਰੇ, ਸਵਾਮੀ ਨਿਰੰਜਨ। ਇਹ ਸੀਗੇ ਗਿਟਾਰ ਵਜਾਉਂਦੇ ਹੁੰਦੇ ਆ। ਤੁਹਾਨੂੰ ਵੀਡੀਓ ਦੇਖ ਲਈਓ, ਆ ਦੇਖੋ।
ਭਜਨ ਬੰਦਗੀ ਕਰਦੇ ਸੀ ਇੱਥੇ ਬਹਿ ਕੇ।
ਹਮ, ਤੇ ਗਿਟਾਰ ਨਾਲ ਭਜਨ ਬੰਦਗੀ ਕਰਦੇ ਹੁੰਦੇ ਸੀ। ਤੇ ਇਹ ਸੀਗੇ ਸੰਤ ਪਰਮਾਨੰਦ ਜੀ, ਡੇਰਾ ਝਵਾਲਾ ਲਿਖਿਆ ਆ ਤੇ ਉਹਨਾਂ ਦਾ ਤਪ ਸਥਾਨ ਆ, ਤੇ ਤੁਸੀਂ ਦਰਸ਼ਨ ਕਰੋ। ਹਨਾ। ਇਹ ਤੁਸੀਂ ਦੇਖ ਸਕਦੇ ਹੋ ਸੰਤ ਪਰਮਾਨੰਦ ਜੀ ਤੇ ਸੰਤ ਨਿਰੰਜਨਾਨੰਦ ਜੀ। ਇਹ ਦੇਖੋ, ਇਹ ਸੰਤਾਂ ਦਾ ਤਪ ਸਥਾਨ ਹੈ। ਤੇ ਲੋ ਜੀ, ਆਹ ਸੀ ਸੰਤ ਹਨਾ, ਇਹ ਦਰਸ਼ਨ ਕਰੋ। ਲੋ ਜੀ,
ਉਹਨਾਂ ਦੀ ਬਣੀ ਹੈ।
ਇਹ ਹੈਗਾ ਆ ਸਵਾਮੀ ਨਿਰੰਜਨਾਨੰਦ ਜੀ, ਉਹ ਉਹਨਾਂ ਦਾ ਉਹਨਾਂ ਦਾ ਤਪ ਸਥਾਨ ਵਾ।
ਹਾਂ ਆਹੋ।
ਤੇ ਇਹ ਉੱਪਰ ਲਿਖਿਆ ਵੀ ਹੋਇਆ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਵਾਮੀ ਨਿਰੰਜਨਾਨੰਦ ਜੀ।
ਹਾਂ।
ਤੇ ਲੋ ਜੀ, ਦਰਸ਼ਨ ਕਰੋ ਸੰਤਾਂ ਦੇ। ਤੇ ਏਦਾਂ ਆਹ ਦੇਖੋ ਅੰਬ ਕਿੱਡਾ ਵੱਡਾ ਬਣਾ ਅੰਬ ਆ, ਦੇਖੋ ਥੱਲੇ ਤੱਕ ਲੱਗਾ ਹੋਇਆ ਅੰਬ ਹੈਂ।
ਹੈ। ਆ ਜਿਹੜਾ ਅੰਬ ਆ, ਇਹ ਕੱਚੇ ਅੰਬ ਮਿੱਠੇ ਹੁੰਦੇ ਸੀ ਹੁੰਦੇ ਸੀ।
ਹੂੰ ਇਹ ਜੀ ਸਾਰਿਆਂ ਦਾ ਤਪ ਸਥਾਨ ਆ। ਦੇਖੋ ਹੁਣ ਥੋੜ੍ਹੇ ਜਿਹੇ ਬੱਚੇ ਤੇ ਆਹੋ ਸੰਤ ਪਰਮਾਨੰਦ ਜੀ, ਇਹਨਾਂ ਦੇ ਤਪ ਸਥਾਨ ਆ, ਇੱਥੇ ਜਦੋਂ ਤਪੱਸਿਆ ਕੀਤੀ ਹੋਈ ਆ।
ਇਹ ਉਹੀ ਆ ਜਿਹੜਾ ਗਿਟਾਰ ਵਜਾਉਂਦੇ ਸੀ।
ਦਰਸ਼ਨ ਦੇਖੋ ਕਿੱਡਾ ਵੱਡਾ ਅੰਬ ਆ, ਅੰਬ ਥੱਲੇ ਤੱਕ ਨੀਚੇ ਤੱਕ ਲੱਗਾ ਹੋਇਆ ਹੈ। ਤੇ ਇੱਧਰ ਹੈਗਾ ਆ ਸਰੋਵਰ ਸਾਹਿਬ ਹੈ ਨਾ, ਹੈਂ।
ਇਹ ਪਹਿਲਾਂ ਕੱਚਾ ਹੁੰਦਾ ਸੀਗਾ ਇਹ।
ਹਾਂ, ਤੇ ਹੁਣ ਉਹਨਾਂ ਨੇ ਪੱਕਾ ਕਰਤਾ ਹੈ ਡੇਰਾ ਝਬਾਲਾ।
ਇਹ ਪਸ਼ੂ ਨਾਲ ਹੁੰਦਾ ਸੀ, ਬਾਅਦ ਚ ਪੱਕਾ ਕੀਤਾ।
ਹੂੰ
ਬਾਅਦ ਚ ਪੱਕਾ ਕੀਤਾ ਮੈਂ ਤਾਂ ਪਸ਼ੂ ਨਾਲ।
ਲੋ ਜੀ, ਲੋ ਜੀ, ਇਹ ਸਰੋਵਰ ਸਾਹਿਬ ਬਣਿਆ ਹੈ, ਜਿਹਨੇ ਇਸ਼ਨਾਨ ਕਰਨਾ ਹੋਵੇ ਤੇ ਇਸ਼ਨਾਨ ਵੀ ਕਰ ਸਕਦਾ ਆ। ਤੇ ਬਣਿਆ ਸਰੋਵਰ ਸਾਹਿਬ। ਤੇ
ਪਹਿਲਾਂ ਇਹ ਜਿਹੜੇ ਅੰਬ ਆ ਨਾ, ਉਹ ਥੱਲੇ ਲੱਗ ਜਾਂਦੇ ਇਹਦੇ, ਜਦੋਂ ਭਰ ਜਾਣਾ ਇਹਨੇ।
ਲਓ ਜੀ, ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਜੀ, ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ।
ਹੂੰ।
ਤੇ
ਬਾਕੀ ਦਾ ਬੜੀ
ਇੱਥੇ ਵਿਸਾਖੀ ਉਹ ਸੰਤਾਂ ਦੀ ਬਰਸੀ ਹੁੰਦੀ ਆ ਤੇ ਵਿਸਾਖੀ ਨੂੰ ਵੀ ਹੁੰਦਾ ਆ ਇਸੇ। ਬਸ ਇਹ ਸੀ ਸਾਡੀ ਅੱਜ ਦੀ ਵੀਡੀਓ, ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਬਸ।
ਤੇ ਇੱਕ ਹੋਰ ਨਵੀਂ ਵੀਡੀਓ ਨਾਲ ਤੁਹਾਨੂੰ ਮਿਲਾਂਗੇ ਅਗਲੀ ਵਾਰ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।